ਹਾਂਜੀ।
ਕੋਠੇ ਦੇ ਉੱਤੇ ਚੜ੍ਹਿਆ ਸੀ ਸਾਹਮਣੇ ਸ਼ਰੇਆਮ, ਸ਼ਰੇਆਮ ਹੱਸਦਾ ਪਿਆ ਸੀ ਵੇਖ ਕੇ, ਸ਼ਰੇਆਮ ਮੈਨੂੰ ਗਾਲਾਂ ਕੱਢਣ ਦਿਆ ਸੀ ਭੈਣ ਦੀਆਂ।
ਅੱਛਾ ਜੀ। ਹੂੰ, ਅੱਛਾ, ਹੁਣ ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ?
ਹਾਂਜੀ। ਹਾਂਜੀ, ਕੀਤੀ ਹੈ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਇਹ ਤੁਹਾਡਾ ਬ੍ਰਦਰ ਉਸ ਟਾਈਮ ਤੇ ਇਕੱਲਾ ਹੀ ਸੀ?
ਹਾਂਜੀ, ਇਕੱਲਾ ਹੀ ਸੀ ਉਹ, ਇਕੱਲਾ ਸੀ ਅਤੇ ਉਹ 'ਤੇ ਬਹੁਤ ਜ਼ਿਆਦਾ ਵਾਰ ਕੀਤੇ ਗਏ ਆ, ਉਹਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਠੀਕ, ਹੁਣ ਪੁਲਿਸ ਨੂੰ ਹੁਣ ਪੁਲਿਸ ਨੂੰ ਕੀ ਪੁਲਿਸ ਤੋਂ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ?
ਮੰਗ ਇਹੋ ਕਰਦੇ ਆ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਆਪਣਾ ਨਾਮ ਦੱਸੋ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਗੱਲ ਹੋਈ ਸਾਰੀ?
ਮੇਰਾ ਨਾਮ ਹੁਸਨਪ੍ਰੀਤ ਕੌਰ ਹੈ ਅਤੇ ਮੈਂ ਰਾਮਨਗਰ ਕਲੋਨੀ ਦੀ ਰਹਿਣ ਵਾਲੀ ਹਾਂ।
ਹਾਂਜੀ। ਹਾਂਜੀ, ਕੀ ਗੱਲ ਹੋਈ ਹੈ ਤੁਹਾਡੇ ਬ੍ਰਦਰ ਨਾਲ?
ਮੇਰਾ ਜਨਮਦਿਨ ਸੀ ਕੱਲ੍ਹ ਇੱਕ ਜਨਵਰੀ ਅਤੇ ਰਾਤ ਨੂੰ ਮਤਲਬ ਬਾਰਾਂ ਵਜੇ ਦਾ ਟਾਈਮ ਸੀ ਨਾ, ਅਤੇ ਘਰ ਰਿਸ਼ਤੇਦਾਰ ਵੀ ਆਏ ਹੋਏ ਸੀ ਅਤੇ ਘਰ ਨਾ ਦੁੱਧ ਲੈਣ ਵਾਸਤੇ ਨਾ ਭਰਾ ਨੂੰ ਭੇਜਿਆ ਸੀ ਅਤੇ ਉੱਥੇ ਨਾ ਪਤਾ ਨਹੀਂ ਕੀ ਗੱਲ ਹੋਈ ਕਿ ਉਹ ਮੁੰਡੇ ਨਾ ਇਹਦੇ ਗਲ ਪੈ ਗਏ ਜਾ ਕੇ।
ਹਾਂਜੀ। ਹਾਂਜੀ। ਅੱਛਾ ਜੀ। ਅੱਛਾ ਜੀ। ਹੂੰ, ਕਿੰਨੇ ਕੁ ਬੰਦੇ ਸੀ ਜੀ ਉਹ?
ਪੰਦਰਾਂ ਕੁ ਜਾਣੇ ਹੈਗੇ ਸੀ।
ਹਾਂਜੀ, ਕੀ ਕੀ
ਉਹਨਾਂ ਦੇ ਵਿੱਚੋਂ ਇੱਕ ਕੱਲ੍ਹ ਮਤਲਬ ਅੱਜ ਸਵੇਰੇ ਕੋਠੇ ਦੇ ਉੱਤੇ ਚੜ੍ਹਿਆ ਸੀ ਸਾਹਮਣੇ ਸ਼ਰੇਆਮ, ਸ਼ਰੇਆਮ ਹੱਸਦਾ ਪਿਆ ਸੀ ਵੇਖ ਕੇ, ਸ਼ਰੇਆਮ ਮੈਨੂੰ ਗਾਲਾਂ ਕੱਢਣ ਦਿਆ ਸੀ ਭੈਣ ਦੀਆਂ।
ਹਾਂਜੀ। ਅੱਛਾ ਜੀ। ਹੂੰ, ਅੱਛਾ, ਹੁਣ ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ?
ਹਾਂਜੀ। ਹਾਂਜੀ, ਕੀਤੀ ਹੈ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਇਹ ਤੁਹਾਡਾ ਬ੍ਰਦਰ ਉਸ ਟਾਈਮ ਤੇ ਇਕੱਲਾ ਹੀ ਸੀ?
ਹਾਂਜੀ, ਇਕੱਲਾ ਹੀ ਸੀ ਉਹ, ਇਕੱਲਾ ਸੀ ਅਤੇ ਉਹ 'ਤੇ ਬਹੁਤ ਜ਼ਿਆਦਾ ਵਾਰ ਕੀਤੇ ਗਏ ਆ, ਉਹਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਠੀਕ, ਹੁਣ ਪੁਲਿਸ ਨੂੰ ਹੁਣ ਪੁਲਿਸ ਨੂੰ ਕੀ ਪੁਲਿਸ ਤੋਂ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ?
ਮੰਗ ਇਹੋ ਕਰਦੇ ਆ ਕਿ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਹਾਂਜੀ, ਬਾ ਆਪਣਾ ਨਾਮ ਦੱਸੋ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਗੱਲ ਹੋਈ ਸਾਰੀ?
ਇਹ ਰਾਮਨਗਰ ਕਲੋਨੀ, ਮਜੀਠਾ ਰੋਡ ਬਾਈਪਾਸ 'ਤੇ।
ਹਾਂਜੀ, ਨਾਮ ਕੀ ਤੁਹਾਡਾ?
ਦਿਲਪ੍ਰੀਤ ਭਾਈ।
ਹਾਂਜੀ, ਕੀ ਗੱਲ ਹੋਈ ਭਾਜੀ ਇਹ ਸਾਰੀ ਇਹ?
ਭਾਈ ਮੈਂ ਨਾ ਦੁੱਧ ਲੈਣ ਗਿਆ ਸੀ, ਮਤਲਬ ਕਿ ਭੈਣ ਦਾ ਜਨਮਦਿਨ ਸੀ, ਘਰੇ ਪ੍ਰਾਹੁਣੇ ਆਏ ਸੀ ਅਤੇ ਦੁੱਧ ਲੈਣ ਗਿਆ ਸੀ ਅਤੇ ਮਤਲਬ ਕਿ ਦੁਕਾਨ 'ਤੇ ਖਲੋਤਾ ਅਤੇ ਉੱਥੇ ਉਹਨਾਂ ਨੇ ਸ਼ਰਾਬ ਸ਼ਰੂਬ ਪੀਤੀ ਬੰਗਾਲੀਆਂ ਨੇ।
ਹਾਂਜੀ। ਅੱਛਾ ਜੀ। ਹਾਂਜੀ। ਅੱਛਾ ਜੀ।
ਅਤੇ ਭਾਈ ਮੈਂ ਨਾ ਉੱਧਰੋਂ ਲੰਘਣ ਡਿਆ, ਫਿਰ ਦੁੱਧ ਲੈ ਲਿਆ, ਮੈਂ ਚੱਲ ਗਿਆ ਸੀ।
ਅੱਛਾ ਜੀ।
ਅਤੇ ਉਹਨਾਂ ਨੇ ਫਿਰ ਮੈਨੂੰ ਆਵਾਜ਼ ਮਾਰੀ ਪਿੱਛੋਂ ਅਤੇ ਭਾਈ ਉਹਨੇ ਮੈਨੂੰ ਗਾਲ ਕੱਢਤੀ ਇੱਕ ਬੰਦੇ ਨੇ ਅਤੇ ਭਾਈ ਉਹਨੇ ਫਿਰ ਚਪੇੜ ਮਾਰਤੀ ਮੇਰੇ।
ਹੂੰ। ਅੱਛਾ। ਉਹ ਕਿੰਨੇ ਬੰਦੇ ਸੀ ਉਹ ਜੀ?
ਭਾਈ ਹੈਗੇ ਪੰਦਰਾਂ ਵੀਹ ਜਾਣੇ।
ਅੱਛਾ, ਤੇ ਫਿਰ ਕੀ ਮਾ- ਤੁਹਾਡੇ ਤੇ ਕੀ ਕੀਤਾ ਉਹਨਾਂ ਨੇ?
ਭਾਈ ਦਾਤਰ ਦੂਤਰ ਮਾਰੇ ਆ ਅਤੇ
ਅੱਛਾ, ਦਾਤਰ ਪਹਿਲੇ ਤਿਆਰ ਰੱਖੇ ਹੋਏ ਸੀ ਕਿ ਕਿਸ ਤਰ੍ਹਾਂ ਕੇ?
ਭਾਈ ਦਾਤਰ ਉਹਨਾਂ ਕੋਲ ਹੈਗੇ ਸੀ ਉਸੇ ਟਾਈਮ 'ਤੇ ਹੀ।
ਅੱਛ ਅੱਛਾ, ਕਿੰਨੇ ਕੁ ਵਜੇ ਦਾ ਟਾਈਮ ਸੀ ਭਾਜੀ ਇਹ?
ਅਤੇ ਭਾਅ ਜੀ ਹੈਗਾ ਜੇ ਬਾਰਾਂ ਬਾਰਾਂ ਸਾਢੇ ਬਾਰਾਂ ਵਜੇ।
ਹੁਣ ਕੀ ਅ, ਅ, ਕੀ ਮੰਗ ਕੀ ਕਰਦੇ ਪ੍ਰਸ਼ ਇਸ ਬਾਰੇ ਤੁਸੀਂ ਪੁਲਿਸ ਨੂੰ ਕੰਪਲੇਂਟ ਦੇ ਦਿੱਤੀ ਜੀ?
ਹਾਂਜੀ ਭਾਅ ਜੀ।
ਰਾਤੀ ਬਾਰਾਂ ਵਜੇ ਦਾ ਟਾਈਮ ਸੀ ਤੇ ਦੋ ਵਜੇ ਦੁਕਾਨ ਖੁੱਲ੍ਹੀ ਸੀ ਰਾਤੀ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਛਾ, ਤੇ ਹੁਣ ਕੀ ਮੰਗ ਕੀ ਕਰਦੇ ਪੁਲਿਸ ਕੋਲ?
ਭਾਅ ਜੀ ਹੁਣ ਅਸੀਂ ਕਹਿੰਦੇ ਹਾਂ ਕਿ ਕਾਰਵਾਈ ਕੀਤੀ ਜਾਵੇ।
ਹੂੰ, ਮੈਂ ਤੁਹਾਡੇ ਤੇ ਉਹਨਾਂ ਨੇ ਸਾਰਿਆਂ ਨੇ ਦਾਤਰ ਮਾਰੇ?
ਹਾਂਜੀ ਹਾਂਜੀ ਭਾਅ ਜੀ।
ਤੁਸੀਂ ਇਕੱਲੇ ਸੀ ਉਦੋਂ ਟਾਈਮ?
ਹਾਂਜੀ।
ਠੀਕ, ਨਾਮ ਨੂੰ ਪਤਾ ਉਹਨਾਂ ਦਾ ਕੋਈ?
ਹਾਂਜੀ ਭਾਅ ਜੀ।
ਠੀਕ, ਕੀ ਨਾਮ ਕੀ ਹੈਗਾ ਉਹਨਾਂ ਦਾ?
ਇੱਕ ਹੈਗਾ ਜੀ ਭਾਅ ਜੀ ਸੰਜੂ, ਭਾਅ ਜੀ ਇੱਕ ਨੀਲ ਕਮਲ ਦਾ ਮੁੰਡਾ ਵਿਕਾਸ ਅਤੇ ਇੱਕ ਭਾਅ ਜੀ ਹੈਗਾ ਰਾਜੂ ਅਤੇ ਇੱਕ ਕਪਿਲ ਹੈਗਾ ਭਾਅ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਹੂੰ, ਮਤਲਬ ਸਾਰਿਆਂ ਨੇ ਤਾਂ ਤੁਸੀਂ ਇਕੱਲੇ ਹੀ ਸਾਰਿਆਂ ਨੇ ਤੁਹਾਡੇ ਤੇ ਹਮਲਾ ਕੀਤਾ?
ਬਾਕੀ ਹਾਂਜੀ ਭਾਅ ਜੀ।
ਮੌਕੇ ਤੇ ਪੁਲਿਸ ਆਈ ਸੀ?
ਮੌਕੇ 'ਤੇ ਨਹੀਂ ਆਈ ਭਾਅ ਜੀ।
ਅੱਛਾ, ਹੁਣ ਇਸ ਬਾਰੇ ਪੁਲਿਸ ਨੂੰ ਤੁਹਾਡੇ ਕੰਪਲੇਂਟ ਦਿੱਤੀ ਗਈ ਹੈ?
ਹਾਂਜੀ ਭਾਅ ਜੀ।
ਉਹ ਸਾਰੇ ਤੇ ਕੀ ਗੱਲ ਹੋਈ?
ਸਰਬਜੀਤ ਕੌਰ, ਰਾਮਨਗਰ ਕਲੋਨੀ ਦੇ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ? ਹਾਂਜੀ, ਕੀ ਗੱਲ ਵਾਰਦਾਤ ਹੈ ਇਲਾਕੇ 'ਚ ਹੋਈ ਜੀ?
ਗੱਲਬਾਤ ਇਹ ਹੋਈ ਜੀ ਵੀ ਉਹ ਮੁੰਡਾ ਦੁੱਧ ਲੈਣ ਗਿਆ ਸੀ, ਜਿਹੜੀ ਗੱਲ ਦੱਸਣ ਦੀ ਆ ਗੁੜੀਆਂ ਨੇ ਹੁਣੇ ਤੁਹਾਨੂੰ ਗੱਲ ਦੱਸੀ ਸੀ ਤੇ ਬਸ ਇਦਾਂ ਕਰਕੇ ਇਹਨੇ ਕਿਸੇ ਵੱਲ ਵੇਖਿਆ ਵਾ ਤੇ ਉਹਨਾਂ ਨੇ ਅੱਗੋਂ ਇਹਨੂੰ ਗਾਲਾਂ ਗੁਲਾਂ ਕੱਢੀਆਂ ਤੇ ਇਹਨੇ ਮਗਰ ਮੁੜ ਕੇ ਨਹੀਂ ਵੇਖਿਆ ਤੇ ਪਰ ਇਹਦੇ ਮਗਰ ਭੱਜ ਕੇ ਉਹਨੂੰ ਮਾਰਿਆ ਵਾ।
ਹਾਂ।
ਸਾਰੇ ਜਣੇ ਇਕੱਠੇ ਹੋ ਗਏ ਆ।
ਹੂੰ।
ਇਹ ਬੰਗਾਲੀ ਲੈਣ ਹੈਗੀ ਉਹੋ ਜਿਹੀ ਆ ਵੀ ਜਦੋਂ ਇੱਕ ਜਣੇ ਨੂੰ ਕੋਈ ਪੈਂਦਾ, ਸਾਰੇ ਇਕੱਠੇ ਹੋ ਜਾਂਦੇ ਆ।
ਹੁਣ ਇਸ ਬਾਰੇ
ਬਸ ਇਹਨਾਂ ਦੀ ਇਹ ਆ ਵੀ ਇਹ ਗਰੀਬ ਘਰੋਂ ਹੈਗੇ ਆ, ਇਹਨਾਂ ਦੀ ਹੈਲਪ ਕੀਤੀ ਜਾਵੇ, ਜਲਦੀ ਤੋਂ ਜਲਦੀ ਉਹਨਾਂ ਨੂੰ ਫੜਿਆ ਜਾਵੇ ਤੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਪ੍ਰਸ਼ਾਸਨ ਨੂੰ ਇਹਦੇ ਬਾਰੇ ਤੁਹਾਡੇ ਕੋਲ ਕੰਪਲੇਂਟ ਦਿੱਤੀ ਕਿ ਪੁਲਿਸ ਵੱਲੋਂ?
ਹਾਂਜੀ ਹਾਂਜੀ, ਦਿੱਤੀ ਹੈ ਕੰਪਲੇਂਟ।
ਭਾਈ ਦਾ ਕੋਈ ਕਾਰਵਾਈ ਹੋਈ? ਪ੍ਰਸ਼ਾਸਨ ਨੇ ਕੋਈ ਕੀਤੀ ਹੈ ਤੱਕ?
ਹਾਂਜੀ, ਨਹੀਂ।
ਨਹੀਂ ਕੀਤੀ। ਸਰ, ਇੱਕ ਅਹ, ਪਰਸੋਂ ਦਾ ਵਾਰਦਾਤ ਰਾਮਨਗਰ ਕਲੋਨੀ ਦੇ ਵਿੱਚ ਦਿਲਪ੍ਰੀਤ ਜਿਹੜਾ ਨੌਜਵਾਨ, ਉਹਦੇ ਤੇ ਹਮਲਾ ਕੀਤਾ ਗਿਆ ਕੁਝ ਨੌਜਵਾਨਾਂ ਨੂੰ, ਕੀ ਸਰ ਸਾਰਾ ਮਾਮਲਾ?
ਮੈਂ ਐਸਆਈ ਗੁਰਨਾਮ ਸਿੰਘ, ਪੀਐਸ ਸਦਰ। ਤੇ ਰਾਮਨਗਰ ਕਲੋਨੀ ਦੇ ਵਿੱਚ ਰਾਤ ਉਹਨਾਂ ਦਾ ਝਗੜਾ ਆਪਸ ਵਿੱਚ ਹੋਇਆ ਤੇ ਮੁੰਡੇ ਨੇ ਦੱਸਿਆ ਜੋ ਕਿ ਮੈਂ ਦੁੱਧ ਲੈਣ ਗਿਆ ਸੀ ਤੇ ਜੋ ਇੱਕ ਦੇ ਆਪਸ ਵਿੱਚ ਅਸੀਂ ਗੱਲਾਂ ਕਰਨ ਦੇ ਹਾਂ ਤੇ ਮਗਰੋਂ ਕੋਈ ਆਣ ਕੇ ਅਣਪਛਾਤੇ ਵਿਅਕਤੀਆਂ ਨੇ ਮੇਰੇ ਤੇ ਹਮਲਾ ਕਰ ਦਿੱਤਾ ਤੇ ਹੁਣ ਜਾਂਚ ਕੀਤੀ ਜਾਏਗੀ ਕਿ ਕਿਹੜੇ ਕਿਹੜੇ ਬੰਦੇ ਨੇ ਤੇ ਉਹ ਫਿਰ ਦੱਸਿਆ ਜਾਊਗਾ।
ਸਰ, ਉੱਥੇ ਕੋਈ ਨਾਮ ਵਗੈਰਾ ਦੱਸੇ ਤੁਹਾਨੂੰ?
ਨਹੀਂ, ਨਾਮ ਨਹੀਂ ਦੱਸੇ ਅਜੇ, ਉੱਦਾਂ ਪੁੱਛਗਿੱਛ ਕੀਤੀ।